Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਵੈਨਕੂਵਰ ਅਤੇ ਟੋਰਾਂਟੋ ਦੇ ਵਿੱਚ ਮਾਰਗੇਜ ਸਟ੍ਰੈਸ ਦਾ ਸਾਹਮਣਾ ਕਰ ਰਹੇ ਨੇ home owners. Canada Housing and Mortgage Corporation ਮੁਤਾਬਕ ਆਉਣ ਵਾਲੇ ਸਮੇਂ 'ਚ ਵੱਧ ਵਿਆਜ ਤੇ ਮਾਰਗੇਜਾਂ ਹੋਣਗੀਆਂ ਰੀਨਿਊ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਬਜਟ ਦੇ ਵਿੱਚ ਲਗਾਏ ਜਾਣਗੇ ਵੱਡੇ ਕੱਟ, ਪ੍ਰੀਮੀਅਰ ਡੇਵਿਡ ਈਵੀ ਨੇ ਦਿੱਤਾ ਸੰਕੇਤ। ਪਬਲਿਕ ਸਰਵਿਸ ਦੀਆਂ ਜੌਬਸ ਤੇ ਹੋ ਸਕਦੇ ਨੇ ਕੱਟ। ਚਾਈਨੀਜ਼ ਈਵੀਜ਼ ਨੂੰ ਲੈ ਕੇ ਹਾਂ ਪੱਖੀ ਨਜ਼ਰੀਆ ਰੱਖਦੇ ਨੇ ਕੈਨੇਡੀਅਨ ਲੋਕ, ਪਰ ਜੌਬਸ ਨੂੰ ਲੈ ਕੇ ਵੀ ਚਿੰਤਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕਾ ਦੇ ਨਾਲ ਚੱਲ ਰਹੀ ਟੈਰਿਫ ਵਾਰ ਦੇ ਦੌਰਾਨ ਚੀਨ ਦੇ ਨਾਲ ਟੈਰਿਫ ਵਾਰ ਖਤਮ ਕਰਨ ਦੇ ਲਈ ਚੀਨ ਵਿਜ਼ਿਟ ਕੀਤਾ ਗਿਆ ਸੀ, ਜਿੱਥੇ ਉਹਨਾਂ ਹਾਈ ਅਫੀਸ਼ੀਅਲਸ ਦੇ ਨਾਲ ਨਾਲ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਵੀ ਮੁਲਾਕਾਤ ਕੀਤੀ ਸੀ। ਇਸ ਮੀਟਿੰਗ ਦੇ ਦੌਰਾਨ ਕੈਨੇਡਾ ਦੇ ਵੱਲੋਂ ਚਾਈਨੀਜ਼ ਈਵੀਜ਼ ਦੇ ਉੱਪਰ ਟੈਰਿਫ ਘਟਾਏ ਗਏ ਅਤੇ ਹਰ ਸਾਲ 49,000 ਚਾਈਨੀਜ਼ ਈਵੀਜ਼ ਕੈਨੇਡਾ ਦੇ ਵਿੱਚ ਘੱਟ ਟੈਰਿਫ ਤੇ ਆਉਣਗੀਆਂ ਅਤੇ ਨਾਲੋਂ ਨਾਲ ਇਸ ਦੇ ਬਦਲੇ 'ਚ ਚੀਨ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟ, ਸੀ ਫੂਡਸ ਦੇ ਉੱਪਰ ਲੱਗੇ ਟੈਰਿਫ ਹਟਾਏ ਜਾਣਗੇ। ਇਸ ਡੀਲ ਨੂੰ ਲੈ ਕੇ ਜਿੱਥੇ ਚੰਗੀ ਫੀਡਬੈਕ ਸਸਕੈਚਵਨ ਤੋਂ ਆ ਰਹੀ ਹੈ, ਉੱਥੇ ਓਨਟਾਰੀਓ ਦੇ ਵਿੱਚ ਆਟੋ ਵਰਕਰਸ ਇਸ ਡੀਲ ਤੋਂ ਲੈ ਕੇ ਚਿੰਤਤ ਨੇ। ਪਰ ਇਹ ਮੰਨਿਆ ਜਾ ਰਿਹਾ ਕਿ ਚਾਈਨੀਜ਼ ਈਵੀਜ਼ ਸਸਤੀਆਂ ਨੇ, ਇਸ ਕਰਕੇ ਉਹ ਕੈਨੇਡੀਅਨ ਆਟੋ ਸੈਕਟਰ ਨੂੰ ਹਿੱਟ ਕਰ ਸਕਦੀਆਂ ਨੇ, ਜਿਸ ਦੇ ਨਾਲ ਹਜ਼ਾਰਾਂ ਜੌਬਸ ਖਤਰੇ 'ਚ ਪੈ ਸਕਦੀਆਂ ਨੇ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਵੀ ਇਸ ਨੂੰ ਲੈ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ। ਪਰ ਲੇਜ਼ਰ ਵੱਲੋਂ ਇੱਕ ਸਰਵੇ ਕੀਤਾ ਗਿਆ, ਜਿਸ ਤਹਿਤ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਖਰਕਾਰ ਕੈਨੇਡੀਅਨਸ ਇਹਨਾਂ ਚਾਈਨੀਜ਼ ਈਵੀਜ਼ ਬਾਰੇ ਕੀ ਸੋਚਦੇ ਨੇ। ਲੇਜ਼ਰ ਦੇ ਸਰਵੇ 'ਚ 100 ਚੋਂ 61 ਕੈਨੇਡੀਅਨਸ ਦੇ ਵੱਲੋਂ ਇਸ ਪੱਖੀ ਹਾਂ ਪੱਖੀ ਰਿਸਪੌਂਸ ਦਿੱਤਾ ਗਿਆ ਤੇ ਕਿਊਬਿਕ ਦੇ ਵਿੱਚ ਸਭ ਤੋਂ ਵੱਧ ਲੋਕਾਂ ਦੇ ਵੱਲੋਂ ਇਸ ਫੈਸਲੇ ਦਾ ਸਮਰਥਨ ਕੀਤਾ ਗਿਆ। 100 ਚੋਂ 72 ਕਿਊਬਿਕ ਦੇ ਵਾਸੀ ਇਸ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਨੇ ਅਤੇ ਬਜ਼ੁਰਗ ਕੈਨੇਡੀਅਨਸ ਇਸ ਦਾ ਜ਼ਿਆਦਾ ਸਵਾਗਤ ਕਰ ਰਹੇ ਨੇ। ਪਰ ਬਹੁਤਿਆਂ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਸ ਢੰਗ ਦੀ ਡੀਲ ਹੋਈ ਹੈ ਤੇ ਇਸ ਦੇ ਕੀ ਇੰਪੈਕਟ ਪੈਣਗੇ। ਪਰ ਜਿੱਥੇ ਕੈਨੇਡੀਅਨਸ ਚਾਈਨੀਜ਼ ਈਵੀਜ਼ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ 75% ਦੇ ਵੱਲੋਂ ਇਹ ਚਿੰਤਾ ਵੀ ਪ੍ਰਗਟਾਈ ਗਈ ਹੈ ਕਿ ਚਾਈਨੀਜ਼ ਕਾਰਾਂ ਕੀ ਵਧੀਆ ਹੋਣਗੀਆਂ, ਲੰਮੀਆਂ ਚੱਲਣਗੀਆਂ, ਇਸ ਨੂੰ ਲੈ ਕੇ ਵੀ ਚਿੰਤਾ ਬਣੀ ਹੋਈ ਹੈ ਤੇ ਨਾਲੋਂ ਨਾਲ ਕੈਨੇਡੀਅਨ ਆਟੋ ਸੈਕਟਰ ਦੀਆਂ ਜੌਬਸ ਨੂੰ ਲੈ ਕੇ ਵੀ ਕੈਨੇਡੀਅਨਸ ਚਿੰਤਤ ਦਿਖਾਈ ਦੇ ਰਹੇ ਨੇ। ਪਰ ਓਵਰਆਲ ਇਸ ਸਰਵੇ ਦੇ ਵਿੱਚ ਲੋਕਾਂ ਦੇ ਵੱਲੋਂ ਚੀਨ ਦੀਆਂ ਈਵੀਜ਼ ਦੀ ਸਵਾਗਤ ਕਰਨ ਦੀ ਗੱਲ ਆਖੀ ਗਈ ਹੈ, ਕਿਉਂਕਿ ਕੈਨੇਡਾ ਦਾ ਆਟੋ ਸੈਕਟਰ ਪਿਛਲੇ ਸਮੇਂ ਤੋਂ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਖਾਸ ਕਰ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਿਸ ਢੰਗ ਦੇ ਨਾਲ ਕੈਨੇਡਾ 'ਚ ਅਸੈਂਬਲ ਹੋਈਆਂ ਕਾਰਾਂ ਅਤੇ ਪਾਰਟਸ ਦੇ ਉੱਪਰ ਟੈਰਿਫ ਲਗਾਏ ਗਏ ਨੇ, ਉਸ ਤੋਂ ਬਾਅਦ ਇੱਥੋਂ ਦੀ ਆਟੋ ਇੰਡਸਟਰੀ ਦੇ ਵਿੱਚ ਹਜ਼ਾਰਾਂ ਜੌਬਸ ਜਾਣ ਦਾ ਖਤਰਾ ਬਣਿਆ ਹੋਇਆ, ਕਿਉਂਕਿ ਪਿਛਲੇ ਫਰਾਈਡੇ ਓਸ਼ਵਾ ਦੇ ਵਿੱਚ ਜੀਐਮ ਪਲਾਂਟ ਦੇ ਵਿੱਚ ਵਰਕਰਸ ਕੋਲੇ ਕੰਮ ਨਹੀਂ ਸੀ ਅਤੇ ਉਸ ਸਮੇਂ ਯੂਨੀਅਨ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਜੀਐਮ ਅਮਰੀਕਾ ਦੇ ਵਿੱਚ ਆਪਣਾ ਪਲਾਂਟ ਸ਼ਿਫਟ ਕਰ ਰਹੀ ਹੈ। ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਪਿਛਲੇ ਵੀਰਵਾਰ ਇਹ ਬਿਆਨ ਦਿੱਤਾ ਸੀ ਕਿ ਆਟੋ ਸੈਕਟਰ ਦੀਆਂ ਕੰਪਨੀਆਂ ਅਮਰੀਕਾ ਦੇ ਵਿੱਚ ਵਾਪਸ ਆ ਰਹੀਆਂ ਨੇ, ਕਿਉਂਕਿ ਕੈਨੇਡਾ ਅਤੇ ਮੈਕਸੀਕੋ ਹੁਣ ਉਹਨਾਂ ਦੇ ਲਈ ਰਿਲਾਇਬਲ ਮਾਰਕੀਟ ਨਹੀਂ ਰਹੇ ਨੇ, ਭਾਵ ਕਿ ਹੁਣ ਆਟੋ ਮੈਨੂਫੈਕਚਰਿੰਗ ਅਮਰੀਕਾ ਦੇ ਵਿੱਚ ਹੋਏਗੀ। ਪਰ ਚੀਨੀ ਕਾਰਾਂ ਦਾ ਕਿਸ ਢੰਗ ਦਾ ਇੰਪੈਕਟ ਮਾਰਕੀਟ ਤੇ ਹੋਏਗਾ, ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਿਆ ਜਾਏਗਾ। ਪਿਛਲੇ ਸਮੇਂ ਦੌਰਾਨ ਇਕਨੋਮੀ ਦੇ ਵਿੱਚ ਜ਼ਿਆਦਾ ਗਰੋਥ ਨਾ ਹੋਣਾ ਅਤੇ ਇਹ ਸਭ ਤੋਂ ਵੱਡੇ ਟ੍ਰੇਡਿੰਗ ਪਾਰਟਨਰ ਅਮਰੀਕਾ ਦੇ ਨਾਲ ਟੈਰਿਫ ਵਾਰ ਦੇ ਚਲਦਿਆਂ ਕੈਨੇਡਾ ਦੀ ਇਕਨੋਮਿਕ ਗਰੋਥ ਵੀ ਸਲੋ ਹੋਈ ਹੈ ਤੇ ਇਸ ਦਾ ਅਸਰ ਬ੍ਰਿਟਿਸ਼ ਕੋਲੰਬੀਆ ਦੇ ਉੱਪਰ ਵੀ ਨਜ਼ਰ ਆ ਰਿਹਾ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਇੰਡਸਟਰੀ ਵੀ ਇਸ ਟੈਰਿਫਸ ਬੋਝ ਦੇ ਨਾਲ ਬੁਰੀ ਤਰ੍ਹਾਂ ਝੰਬੀ ਗਈ ਹੈ ਅਤੇ ਨਾਲੋਂ ਨਾਲ ਰੀਅਲ ਸਟੇਟ ਦੀ ਸੁਸਤੀ ਵੀ ਕਾਫੀ ਚਿੰਤਾਵਾਂ ਖੜੀਆਂ ਕਰ ਰਹੀ ਹੈ ਅਤੇ ਇਸ ਦਾ ਇੰਪੈਕਟ ਆਉਣ ਵਾਲੇ ਪ੍ਰੋਵਿੰਸ ਦੇ ਬਜਟ ਉੱਪਰ ਵੀ ਦਿਖਾਈ ਦੇਗਾ। ਬ੍ਰਿਟਿਸ਼ ਕੋਲੰਬੀਆ ਦੀ ਫਾਈਨੈਂਸ ਮਿਨਿਸਟਰ ਬ੍ਰੈਂਡਾ ਬੇਲੀ ਵੱਲੋਂ 17 ਫਰਵਰੀ ਨੂੰ ਅਗਲਾ ਬਜਟ ਪੇਸ਼ ਕੀਤਾ ਜਾਏਗਾ। ਪ੍ਰੀਮੀਅਰ ਡੇਵਿਡ ਈਬੀ ਮੁਤਾਬਕ ਪ੍ਰੋਵਿੰਸ਼ੀਅਲ ਬਜਟ 'ਚ ਖਰਚੇ ਘਟਾਉਣ ਦੇ ਲਈ ਕੱਟ ਲਗਾਏ ਜਾਣਗੇ। ਸਰਕਾਰ ਦਾ ਫੋਕਸ ਐਡਮਿਨਿਸਟ੍ਰੇਟਿਵ ਕਾਸਟ ਅਤੇ ਬਿਊਰੋਕ੍ਰੇਸੀ ਦੀ ਕਾਸਟ ਘਟਾਉਣ ਉੱਪਰ ਕੇਂਦਰਿਤ ਰਹੇਗਾ, ਜਿਸ ਦਾ ਸਿੱਧਾ ਭਾਵ ਇਹੀ ਹੈ ਕਿ ਪਬਲਿਕ ਸੈਕਟਰ ਦੀਆਂ ਜੌਬਸ ਉੱਪਰ ਕੱਟ ਲੱਗ ਸਕਦੇ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਆਪਣੇ ਬਜਟ ਦੇ ਵਿੱਚ ਪਹਿਲਾਂ ਹੀ ਇੱਕ ਵੱਡਾ ਕੱਟ ਲਗਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਤਹਿਤ ਲਗਭਗ ਸਾਰੇ ਫੈਡਰਲ ਡਿਪਾਰਟਮੈਂਟਸ ਦੇ ਵਿੱਚ ਬਹੁਤ ਸਾਰੇ EMPLOYEES ਨੂੰ ਨੋਟਿਸ ਮਿਲ ਰਹੇ ਨੇ, ਜਿਸ ਦਾ ਸਿੱਧਾ ਭਾਵ ਇਹੀ ਹੈ ਕਿ ਉਹਨਾਂ ਦੀ ਨੌਕਰੀ ਆਉਣ ਵਾਲੇ ਸਮੇਂ ਦੇ ਵਿੱਚ ਜਾ ਸਕਦੀ ਹੈ ਅਤੇ ਬਹੁਤਿਆਂ ਨੂੰ ਅਰਲੀ ਰਿਟਾਇਰਮੈਂਟ ਦੇ ਲਈ ਵੀ ਆਖਿਆ ਜਾ ਰਿਹਾ ਹੈ। ਤੇ ਪ੍ਰੋਵਿੰਸ਼ੀਅਲ ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਇਹ ਕੱਟ ਲੱਗਣਗੇ ਤਾਂ ਜੋ ਫਰੰਟਲਾਈਨ ਸਰਵਿਸ ਨੂੰ ਪੂਰੇ ਫੰਡ ਮੁਹੱਈਆ ਕਰਵਾਏ ਜਾ ਸਕਣ, ਕਿਉਂਕਿ ਪ੍ਰੋਵਿੰਸ ਵੱਲੋਂ ਲੰਘੇ ਕੁਆਟਰ 'ਚ 11.2 ਬਿਲੀਅਨ ਡਾਲਰ ਦੇ ਬਜਟ ਘਾਟੇ ਦੀ ਭਵਿੱਖਬਾਣੀ ਕੀਤੀ ਗਈ ਸੀ, ਜਿਸ ਨਾਲ ਪ੍ਰੋਵਿੰਸ ਦਾ ਕੁੱਲ ਕਰਜ਼ਾ 155 ਬਿਲੀਅਨ ਡਾਲਰ ਉੱਪਰ 31 ਮਾਰਚ 2026 ਤੱਕ ਪਹੁੰਚ ਜਾਏਗਾ। ਪ੍ਰੀਮੀਅਰ ਮੁਤਾਬਕ ਸਰਕਾਰ ਡੈਫਿਸਿਟ ਘਟਾਉਣ ਉੱਪਰ ਧਿਆਨ ਕੇਂਦਰਿਤ ਕਰੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਬੈਲੈਂਸ ਬਜਟ ਦੇ ਨਾਲ ਐਜੂਕੇਸ਼ਨ ਅਤੇ ਹੈਲਥ ਕੇਅਰ ਦੇ ਵਿੱਚ ਇਨਵੈਸਟ ਕੀਤਾ ਜਾ ਸਕੇ। ਫਾਈਨੈਂਸ ਮਿਨਿਸਟਰ ਬ੍ਰੈਂਡਾ ਬੇਲੀ ਵੱਲੋਂ ਵੀ 29 ਜਨਵਰੀ ਨੂੰ Greater Vancouver Board of Trade ਨੂੰ ਸੰਬੋਧਨ ਕਰਦਿਆਂ ਕਿਹਾ ਗਿਆ ਸੀ ਕਿ ਆਉਣ ਵਾਲਾ ਬਜਟ ਟਫ ਬਜਟ ਹੋਏਗਾ, ਜਿਸ ਨਾਲ ਉਹ ਕੁਝ ਸਮੇਂ ਲਈ ਪ੍ਰੋਵਿੰਸ ਵਿੱਚ ਸਭ ਤੋਂ ਘੱਟ ਪਾਪੂਲਰ ਰਹਿਣਗੇ, ਭਾਵ ਕਿ ਲੋਕ ਇਸ ਬਜਟ ਤੋਂ ਬਾਅਦ ਉਹਨਾਂ ਨੂੰ ਸ਼ਾਇਦ ਪਸੰਦ ਨਾ ਕਰਨ। ਜਿਨ੍ਹਾਂ ਇਸ਼ਾਰਾ ਕੀਤਾ ਸੀ ਕਿ ਪਬਲਿਕ ਸਰਵਿਸ ਦੇ ਵਿੱਚ ਜੌਬ ਕੱਟ ਬਜਟ ਦਾ ਹਿੱਸਾ ਹੋ ਸਕਦਾ ਹੈ ਤੇ ਸਰਕਾਰ ਵੱਲੋਂ ਪਬਲਿਕ ਸਰਵਿਸ 'ਚ ਨਵੀਂ ਭਰਤੀ ਨੂੰ ਪਹਿਲਾਂ ਹੀ ਫਰੀਜ਼ ਕੀਤਾ ਹੋਇਆ ਤੇ ਭਵਿੱਖ ਦੇ ਵਿੱਚ ਵੀ ਇਹ ਜਾਰੀ ਰਹੇਗਾ, ਭਾਵ ਕਿ ਨਵੀਂ ਭਰਤੀ ਪਬਲਿਕ ਸਰਵਿਸ ਦੇ ਵਿੱਚ ਨਹੀਂ ਕੀਤੀ ਜਾਏਗੀ ਅਤੇ ਮੌਜੂਦਾ ਜੌਬਸ ਵੀ ਘਟਾਈਆਂ ਜਾਣਗੀਆਂ ਤੇ ਸਰਕਾਰ ਸਰਵਿਸ ਅਤੇ ਇਨਫਰਾਸਟ੍ਰਕਚਰ ਵਿੱਚ ਇਨਵੈਸਟਮੈਂਟ ਕਰਨਾ ਜਾਰੀ ਰੱਖੇਗੀ। ਬ੍ਰਿਟਿਸ਼ ਕੋਲੰਬੀਆ ਵਿੱਚ ਗਰੋਥ 2025 ਵਿੱਚ 1.4% ਰਹੀ ਹੈ ਤੇ 2026 ਦੇ ਵਿੱਚ ਗਰੋਥ 1.3% ਰਹਿਣ ਦੀ ਆਸ ਹੈ ਤੇ ਪ੍ਰੋਵਿੰਸ ਦੀ ਆਬਾਦੀ 13,651 ਫੋਰਥ ਕੁਆਟਰ 2024-25 ਦੇ ਦੌਰਾਨ ਘਟੀ ਹੈ, ਭਾਵ ਕਿ 13,000 500 651 ਲੋਕਾਂ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਛੱਡ ਕੇ ਕੈਨੇਡਾ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਰਹਿਣਾ ਚੁਣਿਆ ਗਿਆ ਜਾਂ ਫਿਰ ਉਹ ਕੈਨੇਡਾ ਛੱਡ ਗਏ ਨੇ। ਇਸ ਦੇ ਨਾਲ ਸਰਕਾਰ ਦੀ ਟੈਕਸ ਕਲੈਕਸ਼ਨ ਦੇ ਉੱਪਰ ਵੀ ਸਿੱਧਾ ਅਸਰ ਪਿਆ। ਇਸ ਤੋਂ ਇਲਾਵਾ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ ਆਈ ਖੜੋਤ, ਲੰਬਰ ਇੰਡਸਟਰੀ ਨੂੰ ਟੈਰਿਫ ਦੇ ਨਾਲ ਹਿੱਟ ਕਰਨਾ ਵੀ ਸੂਬੇ ਦੀ ਇਕਨੋਮੀ ਨੂੰ ਪ੍ਰਭਾਵਿਤ ਕਰ ਰਿਹਾ। ਹੁਣ ਨਜ਼ਰ ਮਾਰਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ ਤੇ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਅਲਬਰਟਾ ਦੇ ਵਿੱਚ ਨਾ ਬਹੁਤ ਦੇਰ ਤੋਂ ਇੱਕ ਰੇਲ ਗੱਡੀ ਚਲਾਉਣ ਦੀ ਗੱਲ ਕੀਤੀ ਜਾਂਦੀ ਹੈ ਵੀ ਕੈਲਗਰੀ ਤੋਂ ਐਡਮਿੰਟਨ ਤਾਈਂ ਰੇਲ ਗੱਡੀ ਚਲਾਉਣੀ ਆ। ਬੜੇ ਸਾਲ ਹੋ ਗਏ, ਸਾਲ ਕੀ ਜੀ, ਬੜੇ ਦਹਾਕੇ ਹੋ ਗਏ ਗੱਲਾਂ ਬਾਤਾਂ ਨੂੰ ਸੁਣਦਿਆਂ ਨੂੰ, ਪਰ ਹਜੇ ਤੱਕ ਉਹ ਗੱਲ ਬਣ ਨਹੀਂ ਸਕੀ। ਪਿੱਛੇ ਜੇ ਸਰਕਾਰ ਨੇ ਗੱਲ ਕੀਤੀ ਸੀਗੀ ਭਈ ਇਹਦੀ ਜਿਹੜੀ ਨਾ ਮਾਸਟਰ ਇਹ ਹੈਗੀ ਆ ਪਲਾਨ, ਮਾਸਟਰ ਰੇਲ ਪਲਾਨ, ਉਹ ਆ ਪਿਛਲੇ ਸਾਲ ਗਰਮੀਆਂ ਦੇ ਵਿੱਚ ਉਹਨਾਂ ਨੇ ਦੇਣੀ ਸੀਗੀ। ਉਹ ਕਿਹਾ ਗਿਆ ਸੀਗਾ ਵੀ ਉਹਦੇ 'ਚ ਦੱਸਾਂਗੇ ਤਾਂ ਕਿ ਇਹਦੀ ਕੰਸਟਰਕਸ਼ਨ ਜਿਹੜੀ ਆ 2027 ਦੇ ਵਿੱਚ ਆਰੰਭ ਹੋ ਸਕੇ। ਪਰ ਗੱਲ ਇਹ ਹੋਈ ਹੈ ਜੀ ਵੀ ਉਹ ਜਿਹੜੀਆਂ ਪਿਛਲੀ ਸੀਗੀ ਉਹਨਾਂ ਦੀ ਡੈਡਲਾਈਨ ਉਹ ਵੀ ਲੰਘ ਗਈ ਆ। ਹੁਣ ਕਿਹਾ ਜਾ ਰਿਹਾ ਵੀ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਉਹਦੇ ਕਾਰਨ ਉਹਨਾਂ ਨੇ ਦਿੱਤੇ ਆ ਵੀ ਕਿਉਂ ਜਿਹੜੀ ਆ ਡਿਲੇ ਹੋ ਰਹੀ ਆ। ਉਹ ਦੱਸਦੇ ਆ ਵੀ ਅਸੀਂ ਇਸ ਗੱਲਬਾਤ ਲਈ ਇਹ ਨਹੀਂ ਵੀ ਆਪਣੀ ਮਰਜ਼ੀ ਦੇ ਨਾਲ ਵੀ ਇੱਕਦਮ ਜਿਹੜੀ ਆ ਲਾਈਨ ਉਹ ਆਰੰਭ ਕਰ ਦਈਏ। ਅਸੀਂ ਵੱਖਰੇ ਵੱਖਰੇ ਜਿਹੜੀਆਂ ਮਿਊਨਿਸਪੈਲਿਟੀਜ਼ ਪੈਂਦੀਆਂ ਰਾਹ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਇੰਡੀਜਨਸ ਕਮਿਊਨਿਟੀਜ਼ ਜਿਹੜੇ ਹੈਗੇ ਆ ਜੀ ਲੋਕ ਉਹਨਾਂ ਦੇ ਨਾਲ, ਤੇ ਇੰਟਰਨੈਸ਼ਨਲ ਐਕਸਪਰਟਸ ਉਹਨਾਂ ਦੀਆਂ ਰੈਕਮੈਂਡੇਸ਼ਨਸ ਵੀ ਅਸੀਂ ਲੈ ਰਹੇ ਹਾਂ ਤਾਂ ਕਿ ਇਹ ਰੀਅਲਿਸਟਿਕ ਹੋਵੇ, ਅਫੋਰਡੇਬਲ ਹੋਵੇ ਤੇ ਜਿਹੜੀਆਂ ਅਲਬਰਟਾ ਦੇ ਲੋਕਾਂ ਦੀਆਂ ਲੋੜਾਂ ਉਹਨਾਂ ਨੂੰ ਪੂਰੀ ਕਰਦੀ ਹੋਵੇ। ਸੋ ਇਹ ਉਹ ਕਹਿੰਦੇ ਵੀ ਜਦੋਂ ਇਹ ਸਾਡਾ ਫਾਈਨਲ ਮੈਪ ਇਹ ਤਿਆਰ ਹੋ ਗਿਆ, ਰੇਲ ਮੈਪ, ਤਾਂ ਫਿਰ ਅਸੀਂ ਉਹਨੂੰ ਰਿਲੀਜ਼ ਕਰ ਦਿਆਂਗੇ। ਔਰ ਨਾਲ ਦੀ ਨਾਲ ਇਹਦੇ ਵਿੱਚ ਦੱਸਿਆ ਜਾਂਦਾ ਜੀ ਵੀ ਪਬਲਿਕ, ਪ੍ਰਾਈਵੇਟ ਤੇ ਹਾਈਬ੍ਰਿਡ ਪੈਸੰਜਰ ਰੇਲਜ਼ ਹੋਣਗੀਆਂ ਜਿਹੜੀਆਂ ਕੈਲਗਰੀ, ਐਡਮਿੰਟਨ ਤੇ ਰੌਕੀ ਮਾਊਂਟਨ ਪਾਰਕਸ ਨੂੰ ਵੀ ਜੋੜਨਗੀਆਂ ਆਪਸ ਵਿੱਚ, ਤੇ ਨਾਲ ਦੀ ਨਾਲ ਰੈੱਡ ਡੀਅਰ ਦੇ ਵਿੱਚ ਵੀ ਇੱਕ ਹੱਬ ਹੋਵੇਗੀ। ਸੋ ਹੁਣ ਦੇਖੋ ਜੀ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ ਇਹਦੇ ਬਾਰੇ, ਕਿਉਂਕਿ ਵੱਖਰੇ ਵੱਖਰੇ ਇੰਡਸਟਰੀ, ਰੇਲ ਬਿਲਡਰਜ਼ ਦੁਨੀਆ ਭਰ ਦੇ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਸਾਡੇ ਜਿਹੜੇ ਅਲਬਰਟਾ ਦੇ ਟਰਾਂਸਪੋਰਟੇਸ਼ਨ ਮਿਨਿਸਟਰ ਨੇ ਡੈਵਨ ਡਰੀਸ਼ਨ, ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਬਹੁਤ ਸਾਰਾ ਕੰਮ ਜਿਹੜਾ ਆ ਅਸੀਂ ਕੀਤਾ ਤਾਂ ਕਿ ਵਧੀਆ ਤੋਂ ਵਧੀਆ ਪਲਾਨ ਜਿਹੜੀ ਆ ਐਡਮਿੰਟਨ ਤੇ ਕੈਲਗਰੀ ਲਈ ਅਸੀਂ ਲਿਆ ਸਕੀਏ। ਦੋਨੋਂ ਏਅਰਪੋਰਟਸ ਨੂੰ ਵੀ ਜੋੜ ਦੇਣਾ ਆ ਤੇ ਦੋਨਾਂ ਦੇ ਜਿਹੜਾ LRT ਵਾਲਾ ਸਿਸਟਮ ਹੈਗਾ ਆ ਦੋਨਾਂ ਸ਼ਹਿਰਾਂ ਦਾ, ਉਹਦੇ ਨਾਲ ਵੀ ਉਹ ਰੇਲ ਜਿਹੜੀ ਆ ਕਨੈਕਟ ਕਰੇਗੀ। ਪਰ ਇਹ ਕਦੋਂ ਹੁੰਦੀ ਆ?
ਉਹ ਹੁਣ ਜੀ ਆਉਣ ਵਾਲਾ ਸਮਾਂ ਦੱਸੇਗਾ, ਪਰ ਅੱਜ ਦੀ ਖਬਰ ਇਹ ਆ ਰਹੀ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਪਾਰਲੀਮੈਂਟਰੀ ਬਜਟ ਆਫੀਸਰਜ਼ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ 2035 ਤੱਕ ਡਿਫੈਂਸ ਉੱਪਰ ਜੀਡੀਪੀ ਦੇ 5% ਬਰਾਬਰ ਖਰਚ ਕਰਨ ਦੀ ਪਲੈਨਿੰਗ 2035 ਦੇ ਵਿੱਚ ਫੈਡਰਲ ਬਜਟ ਘਾਟੇ ਨੂੰ 63 ਬਿਲੀਅਨ ਡਾਲਰ ਤੱਕ ਵਧਾ ਦੇਗੀ। ਸੰਸਦੀ ਬਜਟ ਅਧਿਕਾਰੀ ਜੋਸ਼ਨ ਜੈਕਸ ਦੀ ਇੱਕ ਰਿਪੋਰਟ ਵਿੱਚ ਅੰਦਾਜ਼ਾ ਹੈ ਕਿ ਨਵੇਂ ਟੀਚੇ ਨੂੰ ਪੂਰਾ ਕਰਨ ਦੇ ਲਈ ਪ੍ਰਮੁੱਖ ਡਿਫੈਂਸ ਸਪੈਂਡਿੰਗ ਨੂੰ ਹੌਲੀ-ਹੌਲੀ ਵਧਾਉਣ ਦੇ ਨਾਲ ਦੇਸ਼ ਨੂੰ ਲਗਭਗ 33.5 ਬਿਲੀਅਨ ਡਾਲਰ ਪ੍ਰਤੀ ਸਾਲ ਦਾ ਵਾਧੂ ਖਰਚਾ ਪਏਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਨਾਟੋ ਦੇ ਅਲਾਈਜ਼ ਨੂੰ ਖਰਚਾ ਵਧਾਉਣ ਦੇ ਲਈ ਦਬਾਅ ਪਾਇਆ ਸੀ, ਜਿਸ ਦੇ ਬਾਅਦ ਨਾਟੋ ਮੈਂਬਰਸ ਦੇ ਵੱਲੋਂ ਪਿਛਲੇ ਸਾਲ 5% ਦੇ ਟੀਚੇ ਨੂੰ ਲੈ ਕੇ ਸਹਿਮਤੀ ਪ੍ਰਗਟਾਈ ਗਈ ਸੀ। ਫਾਲ ਵਿੱਚ ਜਾਰੀ ਕੀਤੀ ਗਈ ਕਾਰਨੀ ਸਰਕਾਰ ਦੇ ਪਹਿਲੇ ਫੈਡਰਲ ਬਜਟ ਦੇ ਵਿੱਚ ਨਿਊ ਨਾਟੋ ਸਪੈਂਡਿੰਗਸ ਦੇ ਟੀਚੇ ਨੂੰ ਪੂਰਾ ਕਰਨ ਦੇ ਲਈ ਕੈਨੇਡਾ ਨੂੰ ਇਸ ਰਸਤੇ ਦੇ ਉੱਪਰ ਪਾਉਣ ਦਾ ਵਾਅਦਾ ਕੀਤਾ ਗਿਆ ਸੀ, ਪਰ ਜੈਕਸ ਦੀ ਰਿਪੋਰਟ ਸਰਕਾਰ ਦੀ ਆਲੋਚਨਾ ਕਰਦੀ ਹੈ ਕਿ ਆਪਣੇ ਅਨੁਮਾਨਾਂ ਨਾਲ ਕੋਈ ਸਹਾਇਕ ਡਾਟਾ ਪਬਲਿਸ਼ ਨਹੀਂ ਕਰ ਰਹੀ ਹੈ। ਪੀਬੀਓ ਦਾ ਅਨੁਮਾਨ ਸੁਝਾਅ ਦਿੰਦੇ ਨੇ ਕਿ ਟੀਚੇ ਨੂੰ ਪੂਰਾ ਕਰਨ ਲਈ ਆਉਣ ਵਾਲੇ ਡੈਕਡ ਵਿੱਚ ਖਰਚ ਵਧਾਉਣ ਨਾਲ 2035 ਤੱਕ ਫੈਡਰਲ ਸਰਕਾਰ ਦਾ ਕਰਜ਼ਾ ਟੂ ਜੀਡੀਪੀ ਰੇਸ਼ੋ 6.3% ਅੰਕਾਂ ਤੱਕ ਵੱਧ ਜਾਏਗੀ, ਕਿਉਂਕਿ ਪਿਛਲੇ ਸਮੇਂ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਪਸ਼ਟ ਕੀਤਾ ਸੀ ਕਿ ਜਿਹੜੇ ਲੋਕ, ਭਾਵ ਕਿ ਜਿਹੜੇ ਦੇਸ਼ ਨਾਟੋ ਦੇ ਮੈਂਬਰ ਨੇ ਅਤੇ ਉਹ ਆਪਣੀ ਜੀਡੀਪੀ ਦਾ 2% ਅਤੇ ਭਵਿੱਖ ਦੇ ਵਿੱਚ 5% ਡਿਫੈਂਸ ਦੇ ਉੱਪਰ ਨਹੀਂ ਖਰਚਦੇ, ਤਾਂ ਉਹਨਾਂ ਮੁਲਕਾਂ ਦੇ ਉੱਪਰ ਜੇਕਰ ਕੋਈ ਸੰਕਟ ਆਉਂਦਾ ਤਾਂ ਉਹਨਾਂ ਦੀ ਰੱਖਿਆ ਦੇ ਲਈ ਨਾਟੋ ਦਾ ਜਾਣਾ ਮੁਸ਼ਕਲ ਹੋਏਗਾ ਅਤੇ ਕੈਨੇਡਾ ਉਹਨਾਂ ਮੁਲਕਾਂ ਦੇ ਵਿੱਚ ਸ਼ਾਮਲ ਸੀ ਜਿਸ ਦੇ ਵੱਲੋਂ ਆਪਣੀ ਜੀਡੀਪੀ ਦਾ 2% ਡਿਫੈਂਸ ਦੇ ਉੱਪਰ ਨਹੀਂ ਖਰਚਿਆ ਜਾਂਦਾ ਸੀ। ਸੋ ਨਾਟੋ ਸਮਿਟ ਦੇ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਪਸ਼ਟ ਕੀਤਾ ਸੀ ਕਿ 2025 ਦੇ ਵਿੱਚ ਕੈਨੇਡਾ ਨਾਟੋ ਦੇ ਕਾਨੂੰਨ ਮੁਤਾਬਕ 2% ਜੀਡੀਪੀ ਦਾ ਡਿਫੈਂਸ ਉੱਪਰ ਸਪੈਂਡਿੰਗ ਦੇ ਟੀਚੇ ਨੂੰ ਪੂਰਾ ਕਰ ਲਏਗਾ ਤੇ 2035 ਤੱਕ ਇਸ ਨੂੰ ਵਧਾ ਕੇ 5% ਕੀਤਾ ਜਾਏਗਾ। ਬੇਸ਼ੱਕ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਇਸ ਪਾਸੇ ਵੱਲ ਅੱਗੇ ਵਧਿਆ ਜਾਏਗਾ, ਪਰ ਜੋ ਸਮੇਂ-ਸਮੇਂ ਤੇ ਰਿਪੋਰਟਸ ਆ ਰਹੀਆਂ ਨੇ ਤਾਂ ਇਹਨਾਂ ਖਰਚਿਆਂ 'ਚ ਸਰਕਾਰ ਪਛੜ ਰਹੀ ਹੈ। ਪਰ ਜੇਕਰ ਡਿਫੈਂਸ ਸਪੈਂਡਿੰਗ ਦੇ ਨਾਲ ਬਿਲੀਅਨਸ ਆਫ ਡਾਲਰ ਕਰਜ਼ਾ ਵੱਧ ਸਕਦਾ ਤੇ that to GDP ratio 6.3% ਵੱਧ ਸਕਦੀ ਹੈ, ਤਾਂ ਇਹ ਕੈਨੇਡਾ ਦੇ ਲਈ ਵੱਡੀ ਸਪੈਂਡਿੰਗ ਹੈ, ਕਿਉਂਕਿ ਜਿੱਥੇ ਇੱਕ ਪਾਸੇ ਡਿਫੈਂਸ ਦਾ ਖਰਚਾ ਵੱਧ ਰਿਹਾ, ਉੱਥੇ ਹੀ ਫੈਡਰਲ ਸਰਕਾਰ ਦੇ ਵੱਲੋਂ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਵੀ ਬਿਲੀਅਨਸ ਆਫ ਡਾਲਰ ਆਪਣੇ ਬਜਟ ਦੇ ਵਿੱਚ ਰੱਖੇ ਹੋਏ ਨੇ, ਜਿਸ ਦੇ ਨਾਲ ਭਵਿੱਖ ਦੇ ਵਿੱਚ ਬਜਟ ਡੈਫਾਸਿਟ ਨੂੰ ਲੈ ਕੇ ਸਰਕਾਰ ਸਪਸ਼ਟ ਦਰਸਾ ਰਹੀ ਹੈ ਕਿ ਆਉਂਦੇ ਕੁਝ ਸਾਲਾਂ ਦੇ ਵਿੱਚ ਬਜਟ ਬੈਲੈਂਸ ਨਹੀਂ ਹੋਣਾ। ਪਰ ਨਾਲੋਂ ਨਾਲ ਸਰਕਾਰ ਇਹ ਕਹਿ ਰਹੀ ਹੈ ਕਿ ਡਿਫੈਂਸ ਸਪੈਂਡਿੰਗ ਜ਼ਰੂਰੀ ਹੈ ਜਿਸ ਢੰਗ ਦੇ ਸੰਸਾਰ ਦੇ ਹਾਲਾਤ ਨੇ ਅਤੇ ਭਵਿੱਖ ਦੇ ਵਿੱਚ ਕੈਨੇਡਾ ਦੀ ਇਕਨੋਮੀ ਨੂੰ ਡਿਵਰਸੀਫਾਈ ਕਰਨ ਦੇ ਲਈ ਅਤੇ ਨਵੀਆਂ ਟ੍ਰੇਡ ਮਾਰਕੀਟਸ ਖੋਲ੍ਹਣ ਦੇ ਲਈ ਕੈਪੀਟਲ ਸਪੈਂਡਿੰਗ ਵੀ ਜ਼ਰੂਰੀ ਹੈ। ਹੁਣ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ।
ਕੈਨੇਡਾ ਦੇ ਵਿੱਚ ਘਰਾਂ ਦੀ ਮਾਰਕੀਟ ਦੇ ਬਾਰੇ ਖਬਰਾਂ ਜੋ ਆ ਰਹੀਆਂ, ਉਹਨਾਂ ਦੇ ਮੁਤਾਬਕ ਘਰਾਂ ਦੀ ਜਿਹੜੀ ਕੀਮਤ ਆ, ਚਾਹੇ ਉਹ ਟੋਰਾਂਟੋ ਇਲਾਕੇ ਦੇ ਵਿੱਚ ਕਹਿ ਲਈਏ ਜਾਂ ਵੈਨਕੂਵਰ ਇਲਾਕੇ ਦੇ ਵਿੱਚ, ਇਹ ਕੋਵਿਡ ਤੋਂ ਪਹਿਲੇ ਸਾਲਾਂ ਵਾਲੀ ਕੀਮਤ 'ਤੇ ਪਹੁੰਚ ਚੁੱਕੀ ਆ। ਮਤਲਬ ਕਿ ਜੋ ਕੀਮਤਾਂ 2018 2019 ਦੇ ਵਿੱਚ ਸੀਗੀਆਂ ਟੋਰਾਂਟੋ ਅਤੇ ਵੈਨਕੂਵਰ ਇਲਾਕੇ ਦੇ ਵਿੱਚ, ਤਕਰੀਬਨ ਤਕਰੀਬਨ ਉਹ ਕੀਮਤਾਂ ਮੁੜ ਕੇ ਆ ਚੁੱਕੀਆਂ। ਇਹ ਘਰਾਂ ਦੀ ਗੱਲ ਜਿਹੜੀ ਆ ਹੋ ਰਹੀ ਆ। ਜਿਹੜਾ ਸੈਂਟਰਲ ਕੈਨੇਡਾ ਆ, ਜਿਹਦੇ ਵਿੱਚ ਅਲਬਰਟਾ, ਸਸਕੈਚੁਅਨ ਜਾਂ ਮੈਨੀਟੋਬਾ ਵਗੈਰਾ ਆ ਜਾਂਦੇ ਨੇ, ਇੱਥੇ ਕੀਮਤਾਂ ਬਹੁਤੀਆਂ ਨਹੀਂ ਸੀ ਵਧੀਆਂ। ਜ਼ਿਆਦਾ ਜਿਹੜੀ ਅੱਗ ਆ ਵੈਨਕੂਵਰ ਤੇ ਟੋਰਾਂਟੋ ਇਲਾਕੇ ਵਿੱਚ ਹੀ ਲੱਗੀ ਸੀਗੀ। ਅਤੇ ਜਿਸ ਤਰੀਕੇ ਦੇ ਨਾਲ ਵਿਆਜ ਦਰਾਂ ਵਧੀਆਂ, ਜਿਸ ਤਰੀਕੇ ਦੇ ਨਾਲ ਫੋਰਨ ਬਾਇਰਸ ਬੰਦ ਹੋਏ ਆ, ਇਮੀਗ੍ਰੇਸ਼ਨ ਘਟੀ ਆ, ਉਹਦਾ ਸਿੱਧਾ ਅਸਰ ਇਹ ਹੋਇਆ ਕਿ ਕੀਮਤਾਂ ਹੇਠਾਂ ਨੂੰ ਆਉਣ ਲੱਗ ਪਈਆਂ। ਲੋਕਾਂ ਨੂੰ ਆਸ ਸੀਗੀ ਕਿ 5%, 10% ਕੀਮਤ ਡਿੱਗ ਸਕਦੀ ਹੈ, ਪਰ ਕੀਮਤਾਂ 35 ਤੋਂ 40% ਤੱਕ ਡਿੱਗੀਆਂ। ਚਾਹੇ ਕੋਈ ਘਰ ਸੀਗਾ, ਚਾਹੇ ਟਾਊਨ ਹਾਊਸ ਸੀ, ਚਾਹੇ ਕੌਂਡੋ ਸੀ, ਚਾਹੇ ਕੋਈ ਨਵਾਂ ਸੀ, ਚਾਹੇ ਕੋਈ ਪੁਰਾਣਾ ਸੀ, ਚਾਹੇ ਕੋਈ ਡਿਵੈਲਪਮੈਂਟ ਪ੍ਰੋਪਰਟੀ ਸੀ, ਸਾਰੀਆਂ ਦੀ ਕੀਮਤ ਜਿਹੜੀ ਆ ਘਟੀ ਆ। ਉਹਦੇ ਨਾਲ ਫਿਰ ਗਾਹਾਂ ਕਰਜ਼ੇ ਲੈਣ ਦੇ ਵਿੱਚ ਬੜੀ ਪਰੇਸ਼ਾਨੀ ਆ ਰਹੀ ਆ, ਕਿਉਂਕਿ ਜਦੋਂ ਕੀਮਤ ਘੱਟ ਜਾਂਦੀ ਆ ਤਾਂ ਫਿਰ ਲੋਨ ਵੀ ਜਿਹੜਾ ਉਸੇ ਹਿਸਾਬ ਦੇ ਨਾਲ ਮਿਲਣਾ। ਜੇਕਰ ਆਪਾਂ ਗੱਲ ਲੋਨ ਦੀ ਕਰੀਏ ਤਾਂ Canada mortgage and housing corporation ਨੇ ਦੱਸਿਆ ਕਿ ਟੋਰਾਂਟੋ ਅਤੇ ਵੈਨਕੂਵਰ ਇਲਾਕੇ ਦੇ ਵਿੱਚ ਇਸ ਵੇਲੇ ਸਭ ਤੋਂ ਵੱਧ ਸਟ੍ਰੈਸ ਨਜ਼ਰ ਆ ਰਿਹਾ ਆ। ਉਹਦਾ ਰੀਜ਼ਨ ਇਹ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਮਸਾਂ ਪੇਮੈਂਟਾਂ ਦੇ ਰਹੇ ਆ। ਜਿਹੜੀ ਘਰ ਦੀ ਪੇਮੈਂਟ ਉਹਨਾਂ ਦੀ ਬਣੀ ਹੋਈ ਆ, ਕਹਿੰਦੇ ਇਹਨਾਂ ਦਾ ਨਕਲੀ ਡਾਕੂਮੈਂਟ ਬਣਾ ਕੇ ਲਈਆਂ ਹੋਈਆਂ ਸੀਗੀਆਂ, ਕੰਮ ਘਟੇ ਹੋਏ ਆ ਅਤੇ ਉਹਨਾਂ ਪੈਸਾ ਜੇਬ ਦੇ ਵਿੱਚ ਆ ਨਹੀਂ ਰਿਹਾ, ਕਿਸ਼ਤਾਂ ਲਗਭਗ ਉਨੀਆਂ ਹੀ ਨੇ, ਉਹਨਾਂ ਨੂੰ ਮੋਰਗੇਜ ਦੇਣੀ ਆ ਦਿਨ ਬ ਦਿਨ ਔਖੀ ਹੁੰਦੀ ਜਾ ਰਹੀ ਹੈ। ਸੋ ਜੇਕਰ ਸਰਕਾਰ ਨੇ ਕੋਈ ਵੱਡੇ ਕਦਮ ਨਾ ਚੁੱਕੇ, ਜੇਕਰ ਸਰਕਾਰ ਨੇ ਕੋਈ ਜਿਹੜੀ ਇਹ ਕਹਿ ਸਕਦੇ ਕਿ ਰਾਹਤ ਨਾ ਦਿੱਤੀ, ਤਾਂ ਲੋਕਾਂ ਦਾ ਔਖਾ ਹੋ ਸਕਦਾ ਆ, ਕਿਉਂਕਿ ਇੱਕ ਪਾਸੇ ਤਾਂ ਕੰਮਕਾਰ ਘੱਟ ਰਹੇ ਆ, ਚਾਹੇ ਕੰਸਟਰਕਸ਼ਨ ਇੰਡਸਟਰੀ ਆ, ਚਾਹੇ ਟਰੱਕਿੰਗ ਇੰਡਸਟਰੀ ਆ, ਲਗਾਤਾਰ ਕੰਮ ਘੱਟ ਰਹੇ ਆ। ਉਹਦੇ ਨਾਲ ਤਨਖਾਹ ਘੱਟ ਗਈ ਆ, ਕਿਸ਼ਤਾਂ ਦੇਣੀਆਂ ਔਖੀਆਂ ਹੋ ਰਹੀਆਂ ਆ। ਦੂਜੇ ਪਾਸੇ ਜਿਹਨਾਂ ਲੋਕਾਂ ਦੀ ਮੋਰਗੇਜ ਰੀਨਿਊ ਹੋਣ ਵਾਲੀ ਸੀਗੀ, ਉਹ ਪਹਿਲਾਂ ਦੇ ਮੁਕਾਬਲੇ ਇੰਟਰਸਟ ਰੇਟ ਵਧੇ ਹੋਏ ਆ, ਉਹਨਾਂ ਦੀ ਕਿਸ਼ਤ ਵਧ ਰਹੀ ਆ। ਸੋ ਸਾਰਾ ਜਿਹੜਾ ਘਰ ਦਾ ਬਜਟ ਆ ਉਹ ਗੜਬੜਾ ਗਿਆ ਆ। ਅਜਿਹੇ ਹਾਲਾਤ ਵਿੱਚ ਲੋਕ ਚਾਹੁੰਦੇ ਆ ਕਿ ਜਾਂ ਤਾਂ ਸਰਕਾਰ ਸਟ੍ਰੈਸ ਟੈਸਟ ਚੱਕ ਦੇਵੇ, ਜਾਂ ਫਿਰ ਜਿਹੜੀ ਮੋਰਟਾਈਜੇਸ਼ਨ ਆ ਉਹ ਵਧਾ ਦੇਵੇ, ਅਤੇ ਜਾਂ ਕੁਝ ਹੋਰ ਅਜਿਹਾ ਕਰੇ ਜਿਹਦੇ ਨਾਲ ਲੋਕ ਘਰ ਦੇ ਵਿੱਚ ਰਹਿੰਦੇ ਹੋ ਜਾਣ। ਦੂਜੇ ਪਾਸੇ ਬਹੁਤ ਸਾਰੀਆਂ ਇਨਵੈਸਟਮੈਂਟ ਪ੍ਰਾਪਰਟੀ ਜਿਹੜੀਆਂ ਸੀਗੀਆਂ, ਲੋਕਾਂ ਨੇ ਉਹ ਕਿਰਾਏ ਦੇ ਸਹਾਰੇ ਲਈਆਂ ਸੀਗੀਆਂ ਅਤੇ ਕਿਰਾਏ ਕਾਫੀ ਘੱਟ ਗਏ ਆ। ਸਰੀ ਵੈਨਕੂਵਰ ਇਲਾਕੇ ਦੇ ਵਿੱਚ ਜਿਹੜੀ ਬੇਸਮੈਂਟ ਤਕਰੀਬਨ 2500 ਨੂੰ ਚੜ੍ਹਦੀ ਸੀਗੀ, ਉਹ 1500-1600 ਨੂੰ ਮਿਲ ਰਹੀ ਆ। ਸੋ ਅਜਿਹੇ ਹਾਲਾਤ ਦੇ ਵਿੱਚ ਇਨਵੈਸਟਮੈਂਟ ਪ੍ਰਾਪਰਟੀਆਂ ਵੀ ਆਪਣਾ ਖਰਚਾ ਨਹੀਂ ਚੁੱਕ ਰਹੀਆਂ। ਅਤੇ ਘਰਾਂ ਦੀ ਕੀਮਤ ਬਾਰੇ ਮੈਂ ਦੱਸ ਹੀ ਦਿੱਤਾ ਕਿ ਵੈਨਕੂਵਰ ਅਤੇ ਟੋਰਾਂਟੋ ਇਲਾਕੇ ਦੇ ਵਿੱਚ ਇਸ ਵੇਲੇ ਘਰਾਂ ਦੀ ਕੀਮਤ ਉਹ ਆ ਜਿਹੜੀ ਕਿ ਕੋਵਿਡ ਤੋਂ ਪਹਿਲਾਂ 2018 2019 ਦੇ ਵਿੱਚ ਮਿਲ ਰਹੀ ਸੀ।
Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ ਸੁੱਖੀ ਬਾਠ ਹੋਣਾਂ ਨਾਲ। ਸੁੱਖੀ ਬਾਠ ਮੋਟਰਸ ਤੇ ਅਸੀਂ ਆਏ ਹਾਂ। ਕਾਰਾਂ ਸੰਬੰਧੀ ਬਹੁਤ ਕੁਝ ਬਦਲ ਰਿਹਾ ਇਸ ਵੇਲੇ ਮਾਰਕੀਟ ਦੇ ਵਿੱਚ। ਸੁੱਖੀ ਬਾਠ ਹੋਣੀਂ 5 ਦਹਾਕੇ ਦੇ ਲਗਭਗ ਇਸ ਬਿਜ਼ਨਸ ਦੇ ਵਿੱਚ ਨੇ। ਉਹਨਾਂ ਕੋਲ ਅਸੀਂ ਜਾਣਦੇ ਹਾਂ ਕਿ ਇਲੈਕਟ੍ਰਿਕ ਕਾਰਾਂ, ਈਵੀਜ਼, ਹੁਣ ਵਾਲੀਆਂ ਕਾਰਾਂ, ਯੂਜ਼ਡ ਕਾਰਾਂ, ਇਹਨਾਂ ਦੀ ਮਾਰਕੀਟ ਇਸ ਵੇਲੇ ਕਿਸ ਤਰ੍ਹਾਂ ਦੀ ਹੈ ਤੇ ਭਵਿੱਖ ਕਿਸ ਤਰ੍ਹਾਂ ਹੈ। ਬਾਠ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਵਾਗਤ।
ਨਮਸਕਾਰ ਤੁਹਾਨੂੰ ਤੇ Channel Punjabi ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਠ ਸਾਹਿਬ, ਇਲੈਕਟ੍ਰਿਕ ਕਾਰਾਂ ਬਹੁਤ ਆ ਗਈਆਂ, ਲੋਕ ਲੈ ਬਹੁਤ ਰਹੇ ਆ ਤੇ ਹੁਣ ਪਤਾ ਲੱਗ ਰਿਹਾ ਚੀਨ ਤੋਂ ਸਸਤੀਆਂ ਆ ਜਾਣੀਆਂ।
ਹਾਂਜੀ।
ਨੇੜਲੇ ਭਵਿੱਖ ਦੇ ਵਿੱਚ ਕੁਛ ਇਹਦਾ ਅਸਰ ਲੱਗ ਰਿਹਾ ਕਿ ਹਜੇ ਦੂਜੀਆਂ ਕਾਰਾਂ ਦੀ ਮਾਰਕੀਟ ਉਸੇ ਤਰ੍ਹਾਂ ਹੀ?
ਨਹੀਂ, ਜਿਹੜੀ ਇਲੈਕਟ੍ਰਿਕ ਕਾਰ ਆ, ਮੈਂ ਤੇ ਵੈਸੇ ਆਲਵੇਜ਼ ਉਹਦੀ ਫੇਵਰ 'ਚ ਹੀ ਰਿਹਾ ਆ, ਕਿਉਂ ਉਹਦਾ ਐਨਵਾਇਰਮੈਂਟ ਲਈ ਸਭ ਤੋਂ ਜ਼ਿਆਦਾ ਜਿਹੜਾ ਉਹਦਾ ਸੁੱਖ ਹੈਗਾ ਆ।
ਜੀ।
ਪਰ ਉਹਦੇ ਵਿੱਚ ਡਿਫੀਕਲਟੀ ਜਿਹੜੀ ਪੈਸ ਦੇ ਵਿੱਚ ਸਾਨੂੰ ਆਉਂਦੀ ਰਹੀ, ਸਾਡੇ ਕਸਟਮਰ ਨੂੰ ਆਉਂਦੀ ਰਹਿੰਦੀ ਆ, ਉਹ ਹੈਗੀ ਆ ਜਿਹੜਾ ਗੈਪ ਆ ਜਿਹੜਾ ਉਹਨਾਂ ਦੇ ਵਿੱਚ ਗੈਸ ਵਾਲੀ, ਫੋਰ ਐਗਜ਼ਾਮਪਲ ਤੁਸੀਂ ਕੈਮਰੀ ਲਾ ਲਓ ਟੋਯੋਟਾ ਦੀ, ਉਹ ਜਿਹੜੀ ਗੈਸ ਵਾਲੀ ਆ ਤੇ ਜਿਹੜੀ ਇਲੈਕਟ੍ਰਿਕ ਵਾਲੀ ਆ, ਉਹਦੇ ਵਿੱਚ ਜਿਹੜਾ ਪ੍ਰਾਈਸ ਦਾ 6-7 ਹਜ਼ਾਰ ਡਾਲਰ ਦਾ ਡਿਫਰੈਂਸ ਹੈ।
ਜੀ।
ਇਲੈਕਟ੍ਰਿਕ ਵਾਲੀ ਜਿਹੜੀ ਮਹਿੰਗੀ ਹੈ, ਉਹ ਜਿਹੜੀ ਸਾਡੀ ਵੱਡੀ ਹਰਡਲ ਬਣੀ ਰਹੀ ਹੁਣ ਤੱਕ, ਹਾਲੇ ਵੀ ਬਣੀ ਹੋਈ ਹੈ, ਕਿ ਉਹ ਪ੍ਰਾਈਸ ਦਾ ਜਿੰਨਾ ਚਿਰ ਉਹ ਗੈਪ ਨਹੀਂ ਵਿੱਚੋਂ ਹਟਦਾ।
ਹਾਂ
ਜੇ ਹੁਣ $7000 ਵਾਧੂ ਖਰੀਦਦਾਰ ਨੇ ਲਾਇਆ, ਉਹਦੇ 'ਤੇ ਉਹਨੂੰ 7000 'ਤੇ ਟੈਕਸ ਵੀ ਦੇਣਾ ਪਿਆ, ਉਹਦੇ 'ਤੇ ਉਹਨੂੰ ਕਿਉਂ ਜ਼ਿਆਦਾਤਰ ਫਾਈਨੈਂਸ ਕੀਤੀਆਂ ਜਾਂਦੀਆਂ, ਉਹਨੂੰ ਵਿਆਜ ਵੀ ਦੇਣਾ, ਪੇਮੈਂਟ ਵੀ ਜ਼ਿਆਦਾ ਉਹਦੀ ਹੋ ਗਈ ਤੇ ਵਾਈਸ ਵਰਸਾ ਉਹਦਾ ਗੈਸ ਦੇ ਵਿੱਚ ਉਹਦੀ ਉਹ 7000 ਪਲੱਸ ਟੈਕਸ ਪਲੱਸ ਇੰਟਰਸਟ 10,000 ਦੇ ਕਰੀਬ ਹੋ ਗਿਆ। ਉਹ ਗੈਸ ਦੇ ਵਿੱਚ ਕਦੋਂ ਜਾ ਕੇ ਬਚੂਗਾ, ਕਿੰਨੇ ਸਾਲਾਂ ਬਾਅਦ ਜਾ ਕੇ ਬਚੂਗਾ, ਉਹ ਜਸਟੀਫਾਈ ਨਹੀਂ ਕਰਦਾ। ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿੰਨਾ ਕੁ ਸੁਣਨ ਚ ਆਇਆ ਆ, ਰੋਜ਼ ਉੱਦਾਂ ਖਿਆਲ ਰੱਖੀਦਾ ਇਸ ਗੱਲ ਦਾ ਵੀ ਚਾਈਨਾ ਨਾਲ ਕੋਈ ਸੰਧੀ ਹੋਈ ਇਹਨਾਂ ਦੀ, ਬੇਸ਼ੱਕ ਉਹ 50,000 ਕਾਰਾਂ ਦੀ ਮੈਂ ਗੱਲ ਕਰ ਰਹੇ ਨੇ।
ਜੀ। ਜੀ।
ਮੈਂ ਬੜਾ ਹੋਪਫੁਲ ਆ ਉਹਦੇ ਨਾਲ।
ਅੱਛਾ।
ਹਾਂ, ਵੀ ਉਹ ਜਿਹੜੀ ਮਾਰਕੀਟ ਦੇ ਵਿੱਚ ਉਹਨਾਂ ਨੇ ਆਉਣਗੀਆਂ, ਤੇ ਜਦੋਂ ਅਸੀਂ ਹੁਣ ਉਹਨਾਂ ਦੇ ਮਾਡਲ ਦੇਖਦੇ ਹਾਂ ਕਿ ਉਹਦਾ ਸਰਦਾਰ ਬਿਜ਼ਨਸ ਹੈ ਤੇ ਬੜਾ ਡੀਪਲੀ ਉਹਨੂੰ ਦੇਖ ਰਿਹਾ, ਨੇੜੇ ਹੋ ਕੇ ਦੇਖ ਰਿਹਾ, ਤੇ ਉਹ ਜਿਹੜੇ ਸਾਡੇ ਜਿਹੜੇ ਇੱਕ ਮਿਡ ਸਾਈਜ਼ SUV ਲਾ ਲਓ ਤੇ ਚਾਈਨਾ ਵਾਲਾ ਜਿਹੜਾ ਇਲੈਕਟ੍ਰਿਕ ਦਾ ਮਿਡ ਸਾਈਜ਼ SUV ਆ, ਉਹਦੇ 'ਚ ਆਲਮੋਸਟ 10-12 ਤੋਂ ਲੈ ਕੇ $15,000 ਪ੍ਰਾਈਸ ਦਾ ਡਿਫਰੈਂਸ ਪੈਂਦਾ ਹੈ।
ਜੀ। ਅੱਛਾ।
ਹਾਂ, ਉਹ ਜਿਹੜਾ ਜਿੱਦਾਂ ਇੰਨੀ ਆਪਸ ਵਿੱਚ ਹੀ ਸੰਧੀ ਕੀਤੀ, ਉਹ ਉੱਥੇ ਪੈਸੇ ਐਕਸਟਰਾ ਲਾ ਕੇ ਵੀ।
ਹਾਂਜੀ।
ਸੋ ਜੇ ਉਹ ਆ ਜਾਂਦੀਆਂ ਨੇ ਮਾਰਕੀਟ ਦੇ ਵਿੱਚ, ਤੇ ਮੈਂ ਵੈਰੀ ਸ਼ੋਰ ਕਿ ਜਿਹੜੀ ਸਾਡੇ ਇੱਥੇ ਵਾਲੀਆਂ ਨਾਰਥ ਅਮਰੀਕਾ ਦੀਆਂ ਪਾਰਟਿਕੂਲਰਲੀ ਇਲੈਕਟ੍ਰਿਕ ਕਾਰਾਂ ਨੇ, ਉਹਨਾਂ ਨੂੰ ਉਹਦਾ ਕੰਪੀਟ ਕਰਨਾ ਪਊਗਾ।
ਹਾਂ।
I'm very hopeful for that. I hope that will happen. So ਇਹ ਬੜਾ ਚੰਗਾ ਮਸਲੇ ਹੋਏਗਾ। ਇਲੈਕਟ੍ਰਿਕ ਕਾਰ ਜਾਂ ਬੜੇ ਫਾਇਦੇ ਨੇ ਉਹਦੇ।
ਆਪਾਂ ਨਾਲ ਦੀ ਨਾਲ ਉਹਦੇ ਨਾਲ ਇਹ ਵੀ ਸਾਨੂੰ ਸੋਚਣਾ ਪੈਂਦਾ ਕਿ ਉਹਨੂੰ ਵਰਤਣ ਵਾਲਾ ਕਿਸ ਕੰਮ ਲਈ ਵਰਤ ਰਿਹਾ ਹੈ।
ਜੀ।
ਜੇ ਹੁਣ ਕਿਸੇ ਨੇ ਕੰਟੀਨਿਊ ਉਹਨੂੰ 200 ਕਿਲੋਮੀਟਰ ਇੱਕ ਪਾਸੇ ਕਿਤੇ ਨੂੰ ਜਾਣਾ, ਫਿਰ ਵਾਪਸ ਆਉਣਾ, ਫਿਰ ਉਹਨੂੰ ਉਹਦੀ ਬੈਟਰੀ ਚਾਰਜ ਹੋਣਾ, ਥੋੜ੍ਹੀ ਜਿਹੀ ਹੋ ਜਾਂਦੀ ਥੋੜ੍ਹੀ ਡਿਫੀਕਲਟੀ। ਫਿਰ ਵੀ ਅਸੀਂ ਹਿਊਮਨ ਆ, ਫਿਰ ਅਸੀਂ ਹਿਊਮਨ ਨੇਚਰ ਆ, ਅਸੀਂ ਮਿਸਟੇਕ ਕਰਦੇ ਰਹਿੰਦੇ ਹਾਂ। ਫਿਰ ਰਾਤ ਨੂੰ ਚਾਰਜ 'ਤੇ ਲਾਉਣੀ ਭੁੱਲ ਜਾਂਦੇ, ਸਵੇਰ ਨੂੰ ਉਹਦੇ ਵਿੱਚ ਬੈਟਰੀ ਹੈ ਨਹੀਂ। ਸੋ ਬਹੁਤ ਬੈਨੀਫਿਟਸ ਵੀ ਬਹੁਤ ਨੇ, ਪਰ ਮੇਰੇ ਹਿਸਾਬ ਨਾਲ ਫਿਊਚਰ ਜਿਹੜਾ ਉਹ ਇਲੈਕਟ੍ਰਿਕ ਕਾਰ ਹੀ ਹੈ।
ਫਿਊਚਰ ਹੈਗਾ, ਪਰ ਹਜੇ ਜਿੰਨਾ ਚਿਰ ਪ੍ਰਾਈਸ ਡਿਫਰੈਂਸ ਆ, ਜਿਹੜਾ ਬੰਦਾ ਜ਼ਿਆਦਾ ਯੂਜ਼ ਕਰਦਾ ਉਹਦੇ ਲਈ ਬੈਨੀਫੀਸ਼ੀਅਲ ਆ ਇਲੈਕਟ੍ਰਿਕ ਕਾਰ ਜਾਂ ਘੱਟ ਵਾਲੇ ਨੂੰ ਜ਼ਿਆਦਾ ਨੁਕਸਾਨ?
ਨਹੀਂ ਜੀ, ਜਿਹੜਾ ਤੇ ਮੰਨ ਲਓ ਤੁਸੀਂ ਟੈਕਸੀ ਲਾ ਲਓ ਜਾਂ ਡਿਲੀਵਰੀਆਂ ਕਰਦੇ ਨੇ, ਜਿਹੜੀਆਂ ਤਿੰਨ ਦੋ ਢਾਈ 300 ਕਿਲੋਮੀਟਰ ਡੇਲੀ ਚਲਾ ਦਿੰਦੇ ਨੇ, ਉਹ ਤਾਂ ਛੇਤੀ ਰਿਕਵਰ ਕਰ ਜਾਣਗੇ ਆਪਣੇ ਉਹ ਜਿਹੜੇ ਉਹਨਾਂ ਨੂੰ ਐਕਸਟਰਾ ਪੈਸੇ ਲੱਗੇ ਨੇ।
ਜੀ।
ਪਰ ਇਹ ਵੀ ਨਾਲ ਲੈ ਲਓ ਜੇ ਬੈਨੀਫਿਟ ਇਹ ਵੀ ਆ ਕਿ ਉਹਦੀ ਮੇਨਟੇਨੈਂਸ ਵੀ ਘੱਟ ਹੈ।
ਜੀ।
ਉਹਦੇ ਵਿੱਚ ਇੰਜਣ ਤੇ ਹੈ ਹੀ ਨਹੀਂ, ਇੰਜਣ ਜੇ ਉਹਦਾ ਖਰਾਬ ਹੋਣਾ, ਬੈਟਰੀ ਦੀ ਕਾਫੀ ਵੈਸੇ ਉਹਦੀ ਏਜ ਦੱਸੀ ਗਈ ਆ ਔਰ ਹੈ ਵੀ ਪ੍ਰੂਵ ਵੀ ਹੋਇਆ ਹੈਗਾ ਇਸ ਚੀਜ਼ ਨੂੰ।
ਜੀ,
ਸੋ ਉਹ ਜਿਹਦੀ ਜ਼ਿਆਦਾ ਚਲਾਈ ਆ ਉਹਨੂੰ ਤੇ ਵੈਸੇ ਉਹ ਪੁੱਗ ਜਾਂਦੀ ਆ। ਜੇ ਕਿਸੇ ਨੇ ਦਿਨ ਦੇ ਵਿੱਚ 10-15 ਕਿਲੋਮੀਟਰ ਹੀ ਚਲਾਉਣੀ ਆ, ਜਾਂ ਮੇਰੀ ਮਿਸਿਜ਼ ਹੀ ਆ, ਉਹਦੇ ਕੋਲ ਇਲੈਕਟ੍ਰਿਕ ਕਾਰ ਆ, ਪਰ ਉਹ ਤਾਂ ਹਫ਼ਤੇ 'ਚ 2 ਜਾਂ 3 ਵਾਰੀ ਸੇਫਵੇ ਜਾਂਦੇ ਨੇ ਗਰੋਸਰੀ ਲੈਣ, ਤੇ then it's not really worth it to spend extra $10,000.
ਤੇ ਜਿਹੜੀਆਂ ਹੁਣ ਯੂਜ਼ਡ ਕਾਰਾਂ ਨੇ, ਪੈਂਡੈਮਿਕ ਦੇ ਵਿੱਚ ਇਹਨਾਂ ਦੀਆਂ ਕੀਮਤਾਂ ਬਹੁਤ ਵਧ ਗਈਆਂ ਸੀ।
ਹਾਂਜੀ।
ਹੁਣ ਉਹਦੇ ਤੋਂ ਬਾਅਦ ਅਸੀਂ ਫੇਰ ਸੁਣਦੇ ਆ ਵੀ ਇੱਕ ਵਾਰੀ ਫੇਰ ਇਹਨਾਂ ਦੀਆਂ ਕੀਮਤਾਂ ਥੱਲੇ ਨਹੀਂ ਆ ਰਹੀਆਂ ਉਨੀਆਂ ਵੀ ਇੱਕ ਵਾਰੀ ਜਿਹੜੀਆਂ ਵਧੀਆ ਉੱਥੇ ਰਹੀਆਂ। ਇਹਦਾ ਕੀ ਕਾਰਨ ਹੈ?
ਬਿਲਕੁਲ ਜੀ, ਕੋਵਿਡ ਦੇ ਟਾਈਮ 'ਤੇ ਤਾਂ ਤੁਸੀਂ ਯਕੀਨ ਕਰਿਓ ਕਿ ਅਸੀਂ ਵੀ ਬੜੇ ਹੈਰਾਨ ਵੀ ਇੰਨੀਆਂ ਪ੍ਰਾਈਸਾਂ ਉੱਤੇ ਚਲ ਗਈਆਂ। ਫਿਰ ਹੌਲੀ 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 ਇਹ ਪ੍ਰਾਈਸਾਂ ਕਾਫੀ ਐਵਰੇਜ ਤੋਂ ਵੀ ਥੱਲੇ ਆ ਗਈ। ਪਰ ਜਿਹੜਾ ਹੁਣ ਦਾ ਟ੍ਰੈਂਡ ਹੈਗਾ, ਜਿਹਦੇ ਵਿੱਚ ਯੂਜ਼ ਕਾਰਾਂ ਦੀ ਜਿਹੜੀ ਵੈਲਿਊ ਆ, ਜਿਹੜੀ ਇਹਦੀ ਪ੍ਰਾਈਸਿੰਗ ਹਾਂ ਅਪ ਆ, ਬਹੁਤ ਜ਼ਿਆਦਾ ਅਪ ਨਹੀਂ ਹੈ ਪਰ ਹੈਗੀ ਅਪ।
ਜੀ।
ਪਰ ਉਹਦਾ ਜਿਹੜਾ ਮੇਰੀ ਨੌਲੇਜ ਵਿੱਚ ਜੋ ਆ ਰਿਹਾ, ਜਿਹੜੀ ਵਰਲਡ ਦੇ ਵਿੱਚ ਅਨਸਟੇਬਿਲਿਟੀ ਹੋਈ ਹੋਈ ਹੈ,
ਹੂੰ
ਲੋਕ 50,000 ਵਾਲੀ ਗੱਡੀ ਨੂੰ ਹੱਥ ਘੱਟ ਪਾਉਂਦੇ ਨੇ ਤੇ ਉਹ ਕਹਿੰਦੇ ਆ ਕੋਈ ਨਹੀਂ, ਹਾਲੇ ਥੋੜ੍ਹੇ ਸਟੇਬਿਲਿਟੀ ਠੀਕ ਹੋ ਲੈਣ ਦਿਓ, ਥੋੜ੍ਹੇ ਅਮਰੀਕਾ ਨਾਲ ਰਿਲੇਸ਼ਨਸ਼ਿਪ ਠੀਕ ਹੋ ਲੈਣ ਦਿਓ, ਸਾਡੇ ਜੋ ਰੌਲਾ ਆਪਣੇ ਗੋਲੀਆਂ ਗਾਲੀਆਂ ਦਾ ਇਹ ਠੀਕ ਹੋ ਲੈਣ ਦਿਓ, ਫਿਰ ਆਪਾਂ ਹੁਣ 20-25 ਹਜ਼ਾਰ ਵਾਲੀ ਨਾ ਸਾਰ ਲਓ।
ਹੂੰ ਜੀ। ਹੂੰ।
ਤੇ ਜਦੋਂ ਫਿਰ 20-25 ਹਜ਼ਾਰ ਵਾਲੀ ਦੀ ਗੱਲ ਆਉਂਦੀ ਆ, ਉਹਦੇ ਵਿੱਚ 10 ਅਸੀਂ ਡੇਲੀ ਇਹ ਦੇਖ ਰਹੇ ਹਾਂ ਇਸ ਵੇਲੇ, ਤੇ ਉਹਦੇ ਨਾਲ ਫਿਰ ਨੈਚੁਰਲੀ ਉਹ ਯੂਜ਼ ਕਰ ਜਾਏਗੀ।
ਅੱਛਾ ਜੀ।
ਤੇ ਉਹਨਾਂ ਨੂੰ ਮਿਡ ਸਾਈਜ਼ ਕਾਰ ਚਾਹੀਦੀ ਆ, ਫੈਮਿਲੀ ਆ, ਛੋਟੀ ਕਾਰਾਂ ਆ ਜਾਂਦੀਆਂ 20-22 ਹਜ਼ਾਰ ਦੇ ਵਿੱਚ ਨਵੀਆਂ, ਪਰ ਉਹ ਉਹਨਾਂ ਦੀ ਲੋੜ ਨਹੀਂ ਪੂਰੀ ਕਰਦੀਆਂ। ਤੇ ਫਿਰ ਉਹ 2 ਸਾਲ ਪੁਰਾਣੀ ਗੱਡੀ, 3 ਸਾਲ ਪੁਰਾਣੀ ਗੱਡੀ ਲੈ ਕੇ ਟੈਂਪਰੇਰੀ ਇਹ ਮਨ 'ਚ ਰੱਖ ਕੇ ਵੀ ਥੋੜ੍ਹੀ ਜਿਹੀ ਸਟੇਬਿਲਿਟੀ ਠੀਕ ਹੋ ਗਈ, ਇਕੋਨਮੀ ਠੀਕ ਹੋ ਗਈ, ਤੇ then we upgrade it.
ਤੇ ਜਦੋਂ ਟਰੱਕ ਸੈਂਟਰ ਦੇ ਉੱਤੇ ਅਸੀਂ ਬੈਠੇ ਹਾਂ, ਜਿਹੜੀਆਂ ਉਹ ਸੇਲ ਆ ਸਾਡੇ ਜਿਹੜੇ ਲੋਕ ਲੈਂਦੇ ਆ, ਉਹ ਕਿਸ ਤਰ੍ਹਾਂ ਨੇ?
ਟਰੱਕਾਂ ਦੀ ਗੱਲ ਆਪਾਂ ਟਰੱਕ ਦੀ ਗੱਲ ਕਰ ਰਹੇ ਹੋ ਜੀ? ਹਾਂ, ਟਰੱਕਾਂ ਦਾ ਜਿਹੜਾ ਵੈਸੇ ਆਪਣੇ ਭਾਈਚਾਰੇ ਦੇ ਵਿੱਚ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀਆਂ ਚਾਹੂੰਗਾ।
ਜੀ।
ਬਹੁਤ ਵਧੀਆ, ਅਸੀਂ ਵੀ ਬਹੁਤ ਵਧੀਆ ਬਿਜ਼ਨਸ ਕਰ ਰਹੇ ਹਾਂ। ਸਾਡੇ ਲੋਕ ਬਹੁਤ ਸਾਰੇ ਟਰੱਕਾਂ ਵਿੱਚ ਨੇ। ਇੱਕ ਤੇ ਪਹਿਲਾਂ ਵੀ ਆਪਾਂ ਤੁਹਾਡੇ ਚੈਨਲ 'ਤੇ ਗੱਲ ਕੀਤੀ ਕਿ ਸਾਡੇ ਕੋਲ ਆਪਣੀਆਂ ਦੋ ਫਾਈਨੈਂਸਿੰਗ ਕੰਪਨੀਆਂ ਨੇ।
ਜੀ।
ਉਹਦੇ ਵਿੱਚ ਜਿਹੜਾ ਆਮ ਜਦੋਂ ਤੁਸੀਂ ਬੈਂਕ ਜਾਂਦੇ ਹੋ, ਉੱਥੇ ਉਹ ਕੁਛ ਨਹੀਂ ਹੋ ਸਕਦਾ ਜੋ ਅਸੀਂ ਕਰ ਸਕਦੇ ਹਾਂ। ਉਹ ਇਹ ਆ ਕਿ ਤੁਹਾਡੀ ਆਪਣੀ ਇੱਕ ਕੰਪਨੀ ਆ ਤੇ ਤੁਸੀਂ ਬੈਂਕ ਕੋਲ ਜਾਂਦੇ ਹੋ ਤੇ ਉਹ ਕਹਿੰਦੇ ਹਾਂਜੀ, ਕੰਪਨੀ ਦੀ ਇਨਫੋਰਮੇਸ਼ਨ ਵੀ ਦੇ ਦਿਓ ਤੇ ਤੁਸੀਂ ਆਪਣੀ ਵੀ ਦੇ ਦਿਓ।
ਜੀ। ਜੀ।
ਤੇ ਉਹ ਤੁਹਾਨੂੰ ਲੋਨ ਅਪਰੂਵ ਕਰ ਦਿੰਦੇ ਨੇ, ਪਰ ਉਹ ਕਹਿੰਦੇ ਤੁਸੀਂ ਗਰੰਟੋਰ ਹੋ ਇਸ ਲੋਨ ਦੇ।
ਕੰਪਨੀ।
ਕੰਪਨੀ ਦੇ ਨਾਲ ਲੋਨ ਆ, ਨਾਲ ਤੁਹਾਡੇ ਵੀ ਨਾਮ। ਜੋ ਤੁਸੀਂ ਗਰੰਟੋਰ ਹੋ ਗਏ, ਫਿਰ ਇਹਦਾ ਮਤਲਬ ਤੁਸੀਂ ਉਹਦੀ ਗਰੰਟੀ ਲੈ ਲਈ ਵੀ ਮੈਂ ਇਹ ਪੇਮੈਂਟਾਂ ਪੂਰੀਆਂ ਕੰਪਨੀ ਨਾਲ ਦਊ ਤਾਂ ਮੈਂ ਦੇ ਦਊ। ਤੇ ਜਿਹੜਾ ਮੈਂ ਉਹਦੇ ਵਿੱਚ ਹੋਣਾ ਕੀ ਆ ਭਈ ਤੁਸੀਂ ਉਹ ਲੋਨ ਕਿਉਂ ਟਰੱਕ 50, 60, 70 ਲੱਖ ਤੋਂ ਹਜ਼ਾਰ ਤੋਂ ਘੱਟ ਤੋਂ ਥੱਲੇ ਕੋਈ ਆਉਂਦਾ ਹੀ ਨਹੀਂ ਨਾ।
ਜੀ।
ਤੇ ਤਾਂ ਕਾਫੀ ਹੋ ਜਾਂਦੇ ਨੇ। ਹੁਣ ਮੰਨ ਲਓ 70,000 ਦਾ ਵੀ ਲੋਨ ਆ, ਉਹਦੀ 1500 ਪੇਮੈਂਟ ਆ।
ਜੀ।
ਉਹ ਕੰਪਨੀ ਦੇ ਨਾਂ ਵੀ ਹੋ ਗਈ, ਤੇ ਜਦੋਂ ਤੁਹਾਡਾ ਕ੍ਰੈਡਿਟ ਬਿਊਰੋ ਦੇਖਿਆ ਜਾਣਾ, ਕੱਲ੍ਹ ਨੂੰ ਤੁਸੀਂ ਘਰ ਬਦਲਣਾ ਜਾਂ ਕੋਈ ਹੋਰ ਲੋਨ ਲੈਣਾ ਜਾਂ 100 ਆਪਣੀਆਂ ਲੋੜਾਂ ਪੂਰੀਆਂ ਕਰਨੀਆਂ, ਤਾਂ ਤੁਹਾਡੇ ਵੀ ਸ਼ੋਅ ਹੋ ਜਾਣਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।